ਚਾਹੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਜ਼ਰੀਏ ਭਾਰਤ ਤੇ ਪਾਕਿਸਤਾਨ ਵਿਚਕਾਰ ਸੀਜ਼ਫਾਇਰ ਹੋ ਚੁੱਕਾ, ਮਤਲਬ ਜੰਗਬੰਦੀ ਹੋ ਚੁੱਕੀ ਹੈ, ਲੇਕਿਨ ਇਸ ਦੇ ਬਾਵਜੂਦ ਇੰਡੀਅਨ ਏਅਰ ਫੋਰਸ ਨੇ ਦਾਅਵਾ ਕੀਤਾ ਕਿ ਜਿਹੜਾ Operation Sindoor ਆ ਉਹ ਜਾਰੀ ਰਹੇਗਾ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਚਾਹੇ ਬਾਰਡਰ ਤੇ ਪੰਜਾਬ, ਰਾਜਸਥਾਨ, ਜੰਮੂ ਕਸ਼ਮੀਰ ਦੇ ਵਿੱਚ ਹਾਲਾਤ ਜਿਹੜੇ ਨੇ ਬਿਲਕੁਲ ਠੀਕ ਨੇ, ਬਾਜ਼ਾਰ ਖੁੱਲ੍ਹੇ ਨੇ, ਆਮ ਗਤੀਵਿਧੀਆਂ ਨੇ, ਪਰ ਇਸੇ ਦੌਰਾਨ ਭਾਰਤੀ ਏਅਰ ਫੋਰਸ, ਇੰਡੀਅਨ ਏਅਰ ਫੋਰਸ ਨੇ ਕਿਹਾ ਕਿ ਅਸੀਂ Operation Sindoor ਦੇ ਟਾਰਗੇਟ ਨੂੰ ਹਾਸਲ ਕਰ ਲਿਆ, ਇਹ ਆਪਰੇਸ਼ਨ ਹਾਲੇ ਜਾਰੀ ਹੈ, ਸਮਾਂ ਆਉਣ ਤੇ ਜਾਣਕਾਰੀ ਦਿੱਤੀ ਜਾਵੇਗੀ। ਏਅਰ ਫੋਰਸ ਨੇ ਇਹ ਵੀ ਕਿਹਾ ਕਿ ਦੇਸ਼ ਵਾਸੀਆਂ ਨੂੰ ਅਫਵਾਹਾਂ ਤੋਂ ਵੀ ਬਚਣ ਦੀ ਲੋੜ ਆ। ਔਰ ਉਧਰ ਇੱਕ ਪਾਸੇ ਹਾਈ ਲੈਵਲ ਮੀਟਿੰਗ ਕੀਤੀ ਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਨਰਿੰਦਰ ਮੋਦੀ ਦੇ ਸਰਕਾਰੀ ਨਿਵਾਸ ਵਿਖੇ ਮੀਟਿੰਗ ਹੋਈ ਹੈ, ਜਿਸ ਮੀਟਿੰਗ ਦੇ ਵਿੱਚ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ, CDS Anil Chauhan, ਤਿੰਨਾਂ ਸੈਨਾਵਾਂ ਦੇ ਪ੍ਰਮੁੱਖ, NSA chief Ajit Doval ਅਤੇ IB ਅਤੇ ਰਾਅ ਦੇ ਵੀ ਵੱਡੇ ਅਧਿਕਾਰੀ ਮੀਟਿੰਗ 'ਚ ਹਾਜ਼ਰ ਸਨ। ਪਾਕਿਸਤਾਨ ਅਤੇ ਭਾਰਤ ਦੇ ਵਿਚਕਾਰ ਸ਼ਨੀਵਾਰ ਸ਼ਾਮ 5 ਵਜੇ ਸੀਜ਼ਫਾਇਰ ਹੋਇਆ ਸੀ। 3 ਘੰਟੇ ਬਾਅਦ ਹੀ ਪਾਕਿਸਤਾਨ ਨੇ ਜੰਮੂ ਕਸ਼ਮੀਰ, ਗੁਜਰਾਤ, ਪੰਜਾਬ ਅਤੇ ਰਾਜਸਥਾਨ ਦੇ ਕੁਝ ਇਲਾਕਿਆਂ ਦੇ ਵਿੱਚ ਮੁੜ ਤੋਂ ਡਰੋਨ ਅਟੈਕ ਕੀਤੇ। ਭਾਰਤ ਨੇ ਇਸ ਦਾ ਜਵਾਬ ਦਿੱਤਾ। ਕੁਝ ਦੇਰ ਬਾਅਦ ਵਿਦੇਸ਼ ਮੰਤਰਾਲੇ ਦੇ ਵੱਡੇ ਅਧਿਕਾਰੀ ਨੇ ਦੱਸਿਆ ਕਿ ਅਸੀਂ ਸੈਨਾ ਨੂੰ ਸਖਤ ਅਤੇ ਠੋਸ ਕਾਰਵਾਈ ਦੇ ਨਿਰਦੇਸ਼ ਦਿੱਤੇ ਹੋਏ ਨੇ। ਪਹਿਲਗਾਮ ਹਮਲਾ 22 ਅਪ੍ਰੈਲ ਨੂੰ ਹੋਇਆ ਸੀ। 22 ਅਪ੍ਰੈਲ ਤੋਂ ਲੈ ਕੇ 10 ਮਈ ਤੱਕ ਪਾਕਿਸਤਾਨ ਵੱਲੋਂ ਕੀਤੀ ਗਈ ਗੋਲਾਬਾਰੀ ਦੇ ਦੌਰਾਨ 5 ਜਵਾਨ ਸ਼ਹੀਦ ਹੋ ਚੁੱਕੇ ਨੇ, ਜਦਕਿ 60 ਜਵਾਨ ਜ਼ਖਮੀ ਹੋਏ ਨੇ। ਅਗਰ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ 25 ਲੋਕਾਂ ਦੀ ਮੌਤ ਹੋਈ ਹੈ ਤੇ 50 ਤੋਂ ਜ਼ਿਆਦਾ ਲੋਕ ਜ਼ਖਮੀ ਹੋਏ ਨੇ। ਪਾਕਿਸਤਾਨ ਨੇ 3 ਘੰਟੇ ਬਾਅਦ ਹੀ ਸੀਜ਼ਫਾਇਰ ਤੋੜ ਦਿੱਤਾ ਸੀ। ਡਰੋਨ ਦੇ ਜ਼ਰੀਏ ਅਟੈਕ ਕੀਤੇ ਗਏ ਨੇ। ਸ਼੍ਰੀਨਗਰ ਦੇ ਵਿੱਚ ਰਜੌਰੀ, ਅਖਨੂਰ, ਇਸ ਤੋਂ ਇਲਾਵਾ ਪਠਾਨਕੋਟ, ਊਧਮਪੁਰ, ਕਠੂਆ, ਮੇਂਢਰ, ਪੁੰਛ, ਸੁੰਦਰਬਾਣੀ, ਨੌਸ਼ਹਿਰਾ, ਢਾਲਾ, ਜੰਮੂ, ਅਰਨੀਆ, RSS ਪੁਰਾ ਤੇ ਜਲੰਧਰ। ਉਧਰ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਲਖਨਊ ਦੇ ਵਿੱਚ ਇੱਕ ਬ੍ਰਹਮੋਸ ਸੈਂਟਰ ਦਾ ਉਦਘਾਟਨ ਕੀਤਾ। ਉਹ ਲਖਨਊ ਨਹੀਂ ਗਏ, ਬਸ ਦਿੱਲੀ ਤੋਂ ਹੀ ਵੀਡੀਓ ਕਾਨਫਰੰਸ ਦੇ ਜ਼ਰੀਏ ਸੈਂਟਰ ਦਾ ਉਦਘਾਟਨ ਕੀਤਾ। ਉਹਨਾਂ ਕਿਹਾ ਕਿ ਅਸੀਂ ਜਿਸ ਸਥਿਤੀ ਵਿੱਚੋਂ ਗੁਜ਼ਰ ਰਹੇ ਹਾਂ ਉਸ ਨੂੰ ਦੇਖਦੇ ਹੋਏ ਮੇਰਾ ਦਿੱਲੀ ਦੇ ਵਿੱਚ ਹੀ ਰਹਿਣਾ ਜ਼ਰੂਰੀ ਹੈ। ਮੈਂ ਤੁਹਾਡੇ ਤੱਕ ਨਹੀਂ ਪਹੁੰਚ ਸਕਿਆ, ਪਰ ਤੁਸੀਂ ਮੇਰੇ ਤੱਕ ਪਹੁੰਚ ਗਏ। ਅਸੀਂ ਕਿਸੇ ਵੀ ਪਰਿਸਥਿਤੀ ਵਿੱਚ ਰਹੀਏ, ਸਾਡਾ ਕੰਮ ਨਹੀਂ ਰੁਕੇਗਾ, ਦੇਸ਼ ਚੱਲਦਾ ਰਹੇਗਾ।
ਉਧਰ ਨਰਿੰਦਰ ਮੋਦੀ ਦੇ ਸਰਕਾਰੀ ਨਿਵਾਸ ਵਿਖੇ ਮੀਟਿੰਗ ਜਿਹੜੀ ਚੱਲ ਰਹੀ ਆ, ਉਸ ਮੀਟਿੰਗ ਦੇ ਵਿੱਚ ਦੇਸ਼ ਦੇ ਰੱਖਿਆ ਮੰਤਰੀ ਤੋਂ ਇਲਾਵਾ ਤਿੰਨੇ ਸੈਨਾ ਦੇ ਮੁਖੀ, CDS ਔਰ NSA ਦੇ ਚੀਫ ਤੋਂ ਇਲਾਵਾ ਹੋਰ ਖੁਫੀਆ ਏਜੰਸੀਆਂ ਦੇ ਵੱਡੇ ਅਧਿਕਾਰੀ ਜਿਹੜੇ ਨੇ ਉਹ ਸ਼ਾਮਲ। ਇਸ ਦੌਰਾਨ ਇੰਡੀਅਨ ਏਅਰ ਫੋਰਸ ਵੱਲੋਂ ਇੱਕ ਆਫੀਸ਼ੀਅਲੀ ਟਵੀਟ ਜਾਰੀ ਕੀਤਾ ਗਿਆ, ਜਿਸ ਵਿੱਚ ਕਿਹਾ ਗਿਆ ਕਿ Operation Sindoor ਹਾਲੇ ਜਾਰੀ ਹੈ। ਇੰਡੀਅਨ ਏਅਰ ਫੋਰਸ ਨੇ ਦੱਸਿਆ ਕਿ ਸਾਨੂੰ ਇਸ ਆਪਰੇਸ਼ਨ ਦਾ ਟਾਰਗੇਟ ਦਿੱਤਾ ਗਿਆ ਸੀ ਤੇ ਅਸੀਂ ਉਹ ਟਾਰਗੇਟ ਹਾਸਲ ਕਰ ਲਿਆ। ਅਸੀਂ ਬੜੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਕੰਮ ਕੀਤਾ। ਇਹ ਆਪਰੇਸ਼ਨ ਹਾਲੇ ਵੀ ਜਾਰੀ ਹੈ। ਅਸੀਂ ਭਵਿੱਖ ਵਿੱਚ ਵੀ ਤੁਹਾਨੂੰ ਇਸ ਬਾਰੇ ਜਾਣਕਾਰੀ ਦਿੰਦੇ ਰਹਾਂਗੇ। ਲੋਕਾਂ ਨੂੰ ਅਪੀਲ ਹੈ ਕਿ ਉਹ ਅਫਵਾਹਾਂ ਤੋਂ ਬਚਣ। ਉਧਰ ਆਂਧਰਾ ਪ੍ਰਦੇਸ਼ ਦੇ ਉਪ ਮੁੱਖ ਮੰਤਰੀ ਪਵਨ ਕਲਿਆਣ ਨੇ LOC ਤੇ ਸ਼ਹੀਦ ਹੋਏ ਅਗਨੀਵੀਰ ਸੈਨਿਕ ਮੁਰਲੀ ਨਾਇਕ ਨੂੰ ਸ਼ਰਧਾਂਜਲੀ ਦਿੱਤੀ। ਮੁਰਲੀ ਪਾਕਿਸਤਾਨ ਵੱਲੋਂ ਕੀਤੀ ਗਈ ਗੋਲਾਬਾਰੀ ਦੇ ਦੌਰਾਨ ਸ਼ਹੀਦ ਹੋਏ ਸੀ। ਉਹ ਆਂਧਰਾ ਪ੍ਰਦੇਸ਼ ਦੇ ਕਾਲੀ ਥੰਡਾ ਦੇ ਰਹਿਣ ਵਾਲੇ ਨੇ। ਪਾਕਿਸਤਾਨੀ ਹਮਲੇ ਵਿੱਚ ਸ਼ਹੀਦ ਹੋਏ ਏਅਰ ਫੋਰਸ ਦੇ ਅਸਿਸਟੈਂਟ ਮੈਡੀਕਲ ਸਰਜੈਂਟ ਸੁਰਿੰਦਰ ਕੁਮਾਰ ਦਾ ਵੀ ਅੱਜ ਅੰਤਮ ਸੰਸਕਾਰ ਕੀਤਾ ਜਾ ਰਿਹਾ। ਉਹ ਰਾਜਸਥਾਨ ਦੇ ਝੁੰਝੁਨੂ ਦੇ ਰਹਿਣ ਵਾਲੇ ਸੀ। ਸੁਰਿੰਦਰ ਸ਼ਨੀਵਾਰ ਸਵੇਰੇ ਉਧਮਪੁਰ ਏਅਰਪੋਰਟ ਤੇ ਸ਼ਹੀਦ ਹੋਏ ਸੀ। ਉਹਨਾਂ ਦੀ ਬੇਟੀ ਵਰਿਤਕਾ ਨੇ ਰੋਂਦੇ ਹੋਏ ਕਿਹਾ ਕਿ ਪਾਪਾ ਨੇ ਦੇਸ਼ ਲਈ ਅੱਛਾ ਕੰਮ ਕੀਤਾ ਔਰ ਸਾਰਾ ਦੇਸ਼ ਉਹਨਾਂ ਨੂੰ ਯਾਦ ਕਰ ਰਿਹਾ। ਉਧਰ ਕਾਂਗਰਸ ਨੇ ਭਾਰਤ ਪਾਕਿਸਤਾਨ ਦੇ ਮੌਜੂਦਾ ਹਾਲਾਤ ਨੂੰ ਲੈ ਕੇ ਚਰਚਾ ਦੇ ਲਈ ਪ੍ਰਧਾਨ ਮੰਤਰੀ ਦੀ ਅਗਵਾਈ ਵਾਲੀ ਆਲ ਪਾਰਟੀ ਮੀਟਿੰਗ ਦੀ ਮੁੜ ਤੋਂ ਮੰਗ ਕੀਤੀ ਹੈ। ਪਾਰਟੀ ਨੇ ਪਹਿਲਗਾਮ ਹਮਲਾ, Operation Sindoor, ਸੀਜ਼ਫਾਇਰ ਅਤੇ ਹੋਰ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਲਈ ਵਿਸ਼ੇਸ਼ ਪਾਰਲੀਮੈਂਟ ਸੈਸ਼ਨ ਦੀ ਵੀ ਮੰਗ ਕੀਤੀ ਹੈ। ਇਸੇ ਤਰ੍ਹਾਂ ਹੀ ਪਾਕਿਸਤਾਨ ਦੀ ਗੋਲਾਬਾਰੀ ਵਿੱਚ ਸ਼ਹੀਦ ਰਾਈਫਲਮੈਨ ਸੁਨੀਲ ਕੁਮਾਰ ਦਾ ਪਾਰਥਿਵ ਸਰੀਰ ਜੰਮੂ ਦੇ ਤਰੇਵਾ ਪਿੰਡ ਵਿੱਚ ਉਹਨਾਂ ਦੇ ਘਰ ਲਿਆਂਦਾ ਗਿਆ। ਉਹ 10 ਮਈ ਨੂੰ RS ਪੁਰੇ ਸੈਕਟਰ ਵਿੱਚ ਡਿਊਟੀ ਦੇ ਦੌਰਾਨ ਸ਼ਹੀਦ ਹੋਏ ਸਨ। ਇਸੇ ਤਰ੍ਹਾਂ ਦੀ ਖਬਰ ਆਈ ਹੈ ਕਿ ਰਾਜਸਥਾਨ ਦੇ ਸ਼੍ਰੀ ਗੰਗਾਨਗਰ ਜ਼ਿਲ੍ਹੇ ਦੇ ਘੁੜੁਮਵਾਲੀ ਇਲਾਕੇ ਵਿੱਚ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਪਾਰਟੀ ਤਹਿਰੀਕ ਏ ਇਨਸਾਫ ਪਾਰਟੀ ਯਾਨੀ PTI ਦਾ ਝੰਡਾ ਮਿਲਿਆ। ਝੰਡੇ ਦੇ ਨਾਲ ਪਾਰਟੀ ਦੇ ਰੰਗ ਦੇ ਗੁਬਾਰੇ ਵੀ ਸਜਾ ਕੇ ਰੱਖੇ ਗਏ ਨੇ। ਪੁਲਿਸ ਨੇ ਇਸ ਨੂੰ ਕਬਜ਼ੇ ਵਿੱਚ ਲੈ ਲਿਆ। ਇਮਰਾਨ ਖਾਨ ਫਿਲਹਾਲ ਪਾਕਿਸਤਾਨ ਦੇ ਵਿੱਚ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਜੇਲ੍ਹ 'ਚ ਬੰਦ ਹੈ। ਉਧਰ ਭਾਰਤ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ ਹੋਣ ਤੋਂ ਬਾਅਦ ਇੰਡੀਅਨ ਪ੍ਰੀਮੀਅਰ ਲੀਗ ਦੁਬਾਰਾ ਸ਼ੁਰੂ ਕੀਤੀ ਜਾ ਸਕਦੀ ਹੈ। ਰਿਪੋਰਟ ਮੁਤਾਬਕ ਟੂਰਨਾਮੈਂਟ 15 ਜਾਂ 16 ਮਈ ਤੋਂ ਮੁੜ ਤੋਂ ਸ਼ੁਰੂ ਹੋ ਸਕਦਾ। ਧਰਮਸ਼ਾਲਾ ਵਿੱਚ ਮੈਚ ਨਹੀਂ ਹੋਣਗੇ। ਇਸ ਸ਼ਹਿਰ ਨੂੰ ਛੱਡ ਕੇ ਬਾਕੀ ਜਿਹੜੇ ਸਾਰੇ ਵੈਨਿਊ ਆ, ਉਸੇ ਵੈਨਿਊ ਤੇ ਹੀ ਅਗਲੇ ਮੈਚ ਖੇਡੇ ਜਾਣਗੇ।
BCCI ਦੇ ਵਾਈਸ ਪ੍ਰੈਜ਼ੀਡੈਂਟ ਰਾਜੀਵ ਸ਼ੁਕਲਾ ਨੇ ਇੱਕ ਨਿਊਜ਼ ਏਜੰਸੀ ਨੂੰ ਕਿਹਾ ਕਿ ਸੀਜ਼ਫਾਇਰ ਦੇ ਬਾਅਦ BCCI ਹੁਣ IPL committee ਅਤੇ ਆਫੀਸ਼ੀਅਲੀ ਮੈਂਬਰ ਦੇ ਨਾਲ ਮੀਟਿੰਗ ਕਰੇਗੀ। ਸ਼ਡਿਊਲ ਦੇਖ ਕੇ ਟੂਰਨਾਮੈਂਟ ਕੰਪਲੀਟ ਕਰਾਉਣ ਦੇ ਬੈਸਟ ਤਰੀਕੇ ਤੇ ਗੱਲ ਕੀਤੀ ਜਾਊਗੀ। ਜਲਦ ਹੀ ਟੂਰਨਾਮੈਂਟ ਲੈ ਕੇ ਗੱਲਬਾਤ ਫੈਸਲਾ ਲਿਆ ਜਾਊਗਾ। ਇਸੇ ਤਰ੍ਹਾਂ ਹੀ ਰਜੌਰੀ ਵਿੱਚ ਪਾਕਿਸਤਾਨ ਦੀ ਇੱਕ ਫਾਇਰਿੰਗ ਦਾ ਵੀਡੀਓ ਹੈ। 10 ਮਈ ਨੂੰ ਪਾਕਿਸਤਾਨ ਵੱਲੋਂ ਕੀਤੀ ਗਈ ਫਾਇਰਿੰਗ ਦੀ ਕੀਤੀ ਗਈ ਸੀ। ਕਈ ਰਿਹਾਇਸ਼ੀ ਇਮਾਰਤਾਂ ਫਾਇਰਿੰਗ ਦੀ ਚਪੇਟ ਵਿੱਚ ਆ ਗਈਆਂ ਸੀ। ਐਤਵਾਰ ਨੂੰ ਪਾਕਿਸਤਾਨੀ ਫਾਇਰਿੰਗ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ। ਉਧਰ ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਵਿੱਚ ਸਟੇਟ ਇਨਵੈਸਟੀਗੇਸ਼ਨ ਟੀਮ ਛਾਪਾ ਮਾਰੀ ਹੈ। ਆਪਰੇਸ਼ਨ ਦੇ ਬਾਅਦ ਇਸ ਦੀ ਅਧਿਕਾਰਿਕ ਤੌਰ ਤੇ ਜਾਣਕਾਰੀ ਦਿੱਤੀ ਜਾ ਸਕਦੀ ਹੈ। ਬਾੜਮੇਰ ਜ਼ਿਲ੍ਹੇ ਦੇ ਭਰੂਟੀਆ ਪਿੰਡ ਵਿੱਚ ਸਵੇਰੇ 4:27 ਤੇ ਆਸਮਾਨ ਤੋਂ ਕੋਈ ਸ਼ੱਕੀ ਵਸਤੂ ਡਿੱਗਣ ਦੇ ਮਾਮਲਾ ਸਾਹਮਣੇ ਆਇਆ। ਇਸ ਤੋਂ ਬਾਅਦ ਲੋਕ ਇਕੱਠਾ ਹੋ ਗਏ। ਪੁਲਿਸ ਅਤੇ ਸੈਨਾ ਦੇ ਅਧਿਕਾਰੀਆਂ ਨੇ ਸ਼ੱਕੀ ਵਸਤੂਆਂ ਨੂੰ ਆਪਣੇ ਕਬਜ਼ੇ 'ਚ ਲੈ ਲਿਆ। ਇਹ ਆਬਜੈਕਟ ਸ਼ੈੱਲ ਵਰਗਾ ਲੱਗ ਰਿਹਾ ਸੀ। ਸੈਨਾ ਇਸ ਦੀ ਜਾਂਚ ਕਰ ਰਹੀ ਹੈ। ਫਿਲਹਾਲ ਪ੍ਰਧਾਨ ਮੰਤਰੀ ਦੀ ਮੀਟਿੰਗ ਚੱਲ ਰਹੀ ਹੈ। ਜਦੋਂ ਇਸ ਬਾਰੇ ਕੋਈ ਨਵੀਂ ਗੱਲ ਆਏਗੀ ਤਦ ਤੱਕ ਉਦੋਂ ਵੀ ਉਹ ਗੱਲ ਜਿਹੜਾ ਸਰਕਾਰ ਵੱਲੋਂ ਸਟੇਟਮੈਂਟ ਆਏਗੀ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਲੇਕਿਨ ਫਿਲਹਾਲ ਇੰਡੀਅਨ ਏਅਰ ਫੋਰਸ ਨੇ ਕਿਹਾ ਕਿ ਜੋ ਸਾਨੂੰ ਟਾਰਗੇਟ ਦਿੱਤਾ ਗਿਆ ਸੀ, ਉਹ ਟਾਰਗੇਟ ਅਸੀਂ ਪੂਰਾ ਕਰ ਲਿਆ, ਪਰ operation sindoor ਹਾਲੇ ਜਾਰੀ ਰਹੇਗਾ। ਉਧਰ ਪੰਜਾਬ, ਰਾਜਸਥਾਨ ਦੇ ਕਈ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੀ ਸਥਿਤੀ ਆ, ਉਹ ਆਮ ਵਰਗੀ, ਮਤਲਬ ਪਹਿਲਾਂ ਵਰਗੀ ਹੋ ਗਈ ਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।